ਲਓ ਜੀ, ਸਾਡੇ ਪਿੰਡ ਦੇ ਬੰਦਿਆਂ ਨੇ ਲੈ ਲਿਆ ਅੱਜ ਫਾਰਮ ਸੱਠ। ਕਿਉਂ ਬਈ ਸਤਨਾਮ, ਵਧਾਈਆਂ ਬਈ ਤੈਨੂੰ।
Thank you ਵੀਰੇ।
ਲੈ ਵੀ ਭੋਲਾ ਸਿੰਘ ਜੀ, ਠੀਕ ਆ ਆ ਇਹਦਾ ਕੰਮ ਆ ਸਾਰਾ।
ਸਭ ਨੂੰ ਵਧਾਵੇ ਪਰਮਾਤਮਾ।
ਗਏ ਤਾਂ ਸੀ ਬੰਦਾ ਛੱਡਣ ਸੀ, ਸਾਗਣੀ ਦਾ ਕੰਮ ਆ ਇਹ।
ਹਾਂ, ਸਗਨ ਸਗਨੀ ਦਾ ਕੰਮ ਹੈ ਸਾਰਾ।
ਇਹ ਇਹ ਕਹਿੰਦਾ ਵੀ ਆਪਾਂ ਟਰੈਕਟਰ ਦੇਖਣਾ, ਇਹ ਕਹਿੰਦਾ ਲੈਣੇ। ਜਿਉਂ ਲੱਗਾ ਚੰਡੀਗੜ੍ਹੋਂ ਸੁੱਖਾ ਸੁੱਖਣਾ, ਕਹਿੰਦਾ ਇੱਕ ਬੰਦਾ ਆਪਾਂ ਜਹਾਜ਼ ਤੇ ਚੜਾਤਾ ਤੇ ਜਹਾਜ਼ ਘਰੇ ਲੈ ਕੇ ਜਾਣਾ। ਤੇ ਅਹ, ਸਾਰੀਆਂ ਕੰਪਨੀਆਂ ਦੇ ਟਰੈਕਟਰ ਦੇਖ ਕੇ ਸਾਡੇ ਪਸੰਦ ਆਇਆ ਫਾਰਮ ਸੱਠ। ਠੀਕ ਆ ਬਾਈ, ਤੇ ਇੱਥੋਂ ਫਾਰਮ ਸੱਠ ਦੇਖ ਕੇ ਵੀ ਤੁਰ ਗਏ ਸੀ।
ਹਾਂ ਹਾਂ, ਬਾਕੀ
ਆਹ ਬਾਈ ਪਹਿਲਾਂ ਚਲੋ ਜਾਣਦਾ ਸੀ ਮੈਨੂੰ, ਕਹਿੰਦਾ ਵੀ ਆਜੋ ਦੀਪ, ਤੁਹਾਨੂੰ ਦੇ ਦਿਆਂਗੇ ਟਰੈਕਟਰ। ਮੈਂ ਕਿਹਾ ਚਲੋ ਆਜੋ ਭਾਈ। ਤੇ ਬਾਕੀ ਸੇਠ ਜੀ ਹੋਰਾਂ ਦਾ ਬਹੁਤ ਧੰਨਵਾਦ ਆ, ਸੁਭਾਅ ਬਹੁਤ ਵਧੀਆ, ਨਿੱਘਾ ਸੁਭਾਅ ਹੈ।
ਸੁਭਾਅ ਬਹੁਤ ਨਿੱਘਾ।
ਤੇ ਦੋਸਤੋ, ਜੇ ਕਿਸੇ ਮੇਰੇ ਵੀਰ ਨੇ ਫਾਰਮ ਸੱਠ ਜਾਂ ਕੋਈ ਅਹ, ਫਾਰਮ ਟਰੈਕ ਦਾ ਕੋਈ ਵੀ ਟਰੈਕਟਰ ਲੈਣਾ ਹੋਵੇ ਨਾ, ਤਾਂ ਬਰਨਾਲੇ ਏਜੰਸੀ ਦੇ ਵਿੱਚੋਂ ਤੁਸੀਂ ਲਿਜਾ ਸਕਦੇ ਹੋ। ਬਾਬਾ ਗਾਂਧਾ ਅਹ, ਸਾਹਿਬ ਸਕੂਲ ਹੈ ਨਾ ਜੀ, ਉਹਦੇ ਨਾਲ ਕੰਧ ਨਾਲ ਕੰਧ ਸਾਂਝੀ ਆ। ਤੇ ਇਹ ਧਨੌਲਾ ਅਹ, ਬਰਨਾਲਾ ਰੋਡ ਆ,
ਧਨੌਲਾ ਰੋਡ ਤੇ ਸਰੂਪ ਆਟੋਮੋਬਾਈਲ ਆਪਣੀ ਫਰਮ ਦਾ ਨੇਮ ਹੈ, ਸਰੂਪ ਆਟੋਮੋਬਾਈਲ ਫਾਰਮ ਟਰੈਕ ਬਰਨਾਲਾ।
ਨੰਬਰ ਬੋਲ ਦਿਓ ਜੀ।
ਬਈ ਆਪਣਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਪੰਜਾਹ ਚੁਹੱਤਰ ਛੇ ਸੌ ਬਿਆਸੀ, ਨੱਬੇ ਚਾਰ ਸੌ ਬਾਰਾਂ ਇੱਕੀ ਨੌ ਸੌ ਬਿਆਸੀ। ਜਦੋਂ ਮਰਜ਼ੀ ਫੋਨ ਕਰੋ, ਆਪਾਂ ਹਰ ਇੱਕ ਟਾਈਮ ਅਵੇਲੇਬਲ ਆ ਤੁਹਾਡੇ ਵਾਸਤੇ।
ਤੇ ਇੱਕ ਚੀਜ਼ ਕਰੀਏ ਗੱਲ, ਸਾਰੀ ਰੇਟ ਤੇ ਖੜੀ ਆ ਹੈ।
ਹੂੰ
ਸਤਨਾਮ, ਰੇਟ ਦਾ ਦੱਸ ਕਿਵੇਂ, ਕੰਪਰੋਮਾਈਜ਼ ਕਿੰਨਾ ਕੁ ਹੋਇਆ?
ਪੂਰਾ ਕੰਮ
ਬਹੁਤ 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 ਲੈਸ ਹੋਇਆ।
ਹੈ
ਪੂਰਾ ਫੁੱਲ ਮਾਨਤਾਨ ਕੀਤਾ, ਪੂਰਾ ਫੁੱਲ।
ਫੁੱਲ। ਦੋਸਤੋ, ਹੋਰ ਏਜੰਸੀਆਂ ਚੋਂ ਵੀ ਪੁੱਛਿਆ ਸੀ ਫਾਰਮ ਟਰੈਕ, ਪਰ ਜਿਹੜਾ ਰੇਟ ਇੱਥੇ ਮਿਲ ਗਿਆ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਤੁਹਾਨੂੰ ਮਿਲਣਾ, ਕਿ ਨਹੀਂ ਭਾਈ? ਤੇ ਇਹ ਚੀਜ਼ ਨਾਲ ਜਿਹੜੇ ਸਾਡੇ ਬੰਦੇ ਨੇ ਇਹ ਪੂਰੇ ਫੁੱਲ ਖੁਸ਼ ਨੇ। ਆਹ ਦੋਨੇ ਬੰਦੇ ਨਾ ਕਰਦੇ ਆਉਂਦੇ ਸੀ ਵੀ ਟਰੈਕਟਰ ਮਹਿੰਗਾ, ਆਪਾਂ ਲੈਂਦੇ ਨਹੀਂ, ਪਰ ਜਦੋਂ ਇਹਨਾਂ ਨੂੰ ਰੇਟ ਦਾ ਪਤਾ ਲੱਗਿਆ ਕਹਿੰਦਾ ਟਰੈਕਟਰ ਲਓ ਵੀ ਪੁਰਾਣਾ ਲੈਣ ਨਾਲੋਂ ਨਵਾਂ ਲਓ। ਨਵਾਂ ਰੋਵੇ ਅਹ ਇੱਕ ਵਾਰ ਤੇ ਪੁਰਾਣਾ ਰੋਵੇ ਵਾਰ-ਵਾਰ। ਇਹ ਪੁਰਾਣੇ ਦੀ ਚੈਸ ਹੋ ਗਈ ਸੀ, ਇਹ ਹੁਣ ਨਵਾਂ ਟਰੈਕਟਰ ਮਿਲ ਗਿਆ। ਤੇ ਲਓ ਜੀ, ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।